ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਦਵਿੰਦਰ ਸਿੰਘ, ਡਾਕਟਰ ਦਵਿੰਦਰ ਆਯੁਰਵੈਦਿਕ ਕਲੀਨਿਕ ਤਪਾ ਤੋਂ ਬੋਲ ਰਿਹਾ। ਆਪਾਂ ਆਯੁਰਵੈਦ ਦੀ ਪ੍ਰੈਕਟਿਸ ਪਿਛਲੇ ਵੀਹ ਸਾਲਾਂ ਤੋਂ ਕਰ ਰਹੇ ਹਾਂਗੇ, ਜਿਹਦੇ ਵਿੱਚ ਅਸੀਂ ਸਫਲਤਾਪੂਰਵਕ ਜਿਹੜੀਆਂ ਬਿਮਾਰੀਆਂ ਦਾ ਇਲਾਜ ਐਲੋਪੈਥੀ ਦੇ ਆਪਰੇਸ਼ਨ ਆ ਜਾਂ ਅਸਾਧਿਆ ਨੇ, ਉਹਨਾਂ ਦਾ ਸਫਲਤਾਪੂਰਵਕ ਇਲਾਜ ਕਰ ਚੁੱਕੇ ਹਾਂ। ਇਹਨਾਂ 'ਚੋਂ ਸੋਰਾਇਸਿਸ ਹੋ ਗਿਆ, ਸਾਈਨੋਸਾਈਟਸ ਹੋ ਗਿਆ, ਸਲਿੱਪ ਡਿਸਕ ਹੋ ਗਿਆ, ਸਰਵਾਈਕਲ ਪੇਨ ਹੋ ਗਿਆ, ਉਹਨਾਂ ਦਾ ਆਯੁਰਵੈਦ ਥੈਰੇਪੀ ਰਾਹੀਂ ਅਤੇ ਆਯੁਰਵੈਦਿਕ ਟਰੀਟਮੈਂਟ ਰਾਹੀਂ ਬੜਾ ਅੱਛਾ ਸਫਲ ਇਲਾਜ ਹੋ ਸਕਦਾ। ਮਾਈਗ੍ਰੇਨ ਵਰਗੀਆਂ ਲੀਵਰ ਦੀਆਂ ਡਿਜੀਜ਼, ਜਿਨ੍ਹਾਂ 'ਚ ਲੀਵਰ ਟਰਾਂਸਪਲਾਂਟ ਤੱਕ ਚਲਿਆ ਜਾਂਦਾ, ਉੱਥੇ ਬਚਾਅ ਹੋ ਸਕਦਾ। ਹੈਪਾਟਾਈਟਸ, ਹੈਪਾਟਾਈਟਸ ਬੀ, ਸੀ, ਇਹਨਾਂ ਚੀਜ਼ਾਂ ਦੇ ਜਿਹੜੇ ਵੀਕਨੈਸ ਆ ਜਾਂਦੀ ਹੈ, ਉਹਨਾਂ ਨੂੰ ਕਵਰ ਕਰਿਆ ਜਾ ਸਕਦਾ। ਅਤੇ ਇਸ ਦੇ ਨਾਲ ਹੀ ਬਵਾਸੀਰ, ਪੇਟ ਦੇ ਰੋਗ, ਐਸੀਡਿਟੀ ਜਾਂ ਹੋਰ ਇਹਨਾਂ ਜਿਹਨਾਂ ਸਦਾ ਲਈ ਦਵਾਈਆਂ ਖਾਣੀਆਂ ਪੈਂਦੀਆਂ, ਉਹਨਾਂ ਨੂੰ ਤੁਸੀਂ ਆਯੁਰਵੈਦ ਟਰੀਟਮੈਂਟ ਕਰਾ ਕੇ ਵਧੀਆ ਆਪਣੇ ਆਪ ਨੂੰ ਤੰਦਰੁਸਤ ਕਰ ਸਕਦੇ ਹੋ।
ਤੁਹਾਡਾ ਐਡਰੈਸ ਜੀ?
ਮੇਰਾ ਐਡਰੈਸ ਹੈਗਾ ਅ, ਬਾਹਰਲਾ ਬੱਸ ਸਟੈਂਡ, ਐਫ ਸੀ ਆਈ ਗੋਦਾਮ ਦੇ ਸਾਹਮਣੇ, ਤਾਪਾ ਮੰਡੀ।
Phone number?
Phone number ਚੁਰਾਨਵੇਂ ਇੱਕ ਸੌ ਛਿਹੱਤਰ ਅਠੱਤੀ ਚਾਰ ਸੌ ਅਠਤਾਲੀ।